ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਇੱਕ ਦੋ ਸਾਲ ਤੋਂ ਕਾਸੋ ਆਪਰੇਸ਼ਨ ਚਲਾ ਕੇ ਨਸ਼ਾ ਵੇਚਣ ਵਾਲੇ ਤਸਕਰਾਂ ਦੇ ਘਰਾਂ ਦੇ ਉੱਤੇ ਛਾਪੇਮਾਰੀਆਂ ਹੁੰਦੀਆਂ ਤੁਸੀਂ ਦੇਖੀਆਂ ਹੋਣਗੀਆਂ। ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਛਾਪੇਮਾਰੀਆਂ ਪੁਲਿਸ ਦੁਆਰਾ ਕੀਤੀਆਂ ਜਾ ਰਹੀਆਂ ਨੇ ਥਾਂ ਥਾਂ ਤੇ। ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਆ ਉਹ ਕੀਤਾ ਜਾ ਰਿਹਾ ਅਜਿਹਾ ਕਿ ਜਿਹੜਾ ਨਸ਼ਾ ਤਸਕਰ ਜਿਹਦੇ ਉੱਤੇ ਜ਼ਿਆਦਾ ਕੇਸ ਨੇ, ਉਹਦੇ ਘਰ ਵੀ ਢਾਹ ਦਿੱਤੇ ਗਏ। ਇਸੇ ਅਭਿਆਨ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਕਾਸੋ ਆਪਰੇਸ਼ਨ ਦੇ ਵਿੱਚ ਜਿਹੜਾ ਆ ਵੱਖ-ਵੱਖ ਘਰਾਂ ਦੇ ਵਿੱਚ ਜਿਹੜਾ ਆ ਉਹ ਛਾਪੇਮਾਰੀਆਂ ਕਰਦੀ ਹੋਈ ਪੁਲਿਸ ਅਕਸਰ ਹੀ ਆਪਣੇ ਆਪਣੇ ਏਰੀਏ 'ਚ ਦੇਖਣ ਨੂੰ ਮਿਲੀ। ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਚਲਾ ਕੇ ਕਈ ਨਸ਼ਾ ਤਸਕਰਾਂ ਨੂੰ ਜਿਹੜਾ ਆ ਉਹ ਜੇਲ੍ਹ ਦਾ ਰਾਹ ਦਿਖਾਇਆ ਤੇ ਕਈ ਨਸ਼ਾ ਤਸਕਰਾਂ ਦੇ ਘਰ ਢਾਹ ਕੇ ਉਹਨਾਂ ਨੂੰ ਇੱਕ ਬੰਦੀ ਤਰ੍ਹਾਂ ਦੀ ਜਿਹੜੀ ਹੈ ਸਜ਼ਾ ਦਿੱਤੀ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਨਸ਼ਾ ਅਜੇ ਵੀ ਆਪਣੇ ਪੈਰ ਉਸੇ ਤਰ੍ਹਾਂ ਪਸਾਰੀ ਬੈਠਾ ਆ, ਪਰ ਫਿਰ ਵੀ ਪੁਲਿਸ ਆਪਣਾ ਕੰਮ ਬਖੂਬੀ ਕਰਦੀ ਨਜ਼ਰ ਆ ਰਹੀ ਏ, ਨਹੀਂ ਹਾਰਦੀ ਨਜ਼ਰ ਆਈ ਪੰਜਾਬ ਪੁਲਿਸ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਇੱਕ ਨਿਰਣੇ ਕੀਤਾ ਹੋਇਆ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਮੁਕਾਉਣਾ ਹੀ ਮੁਕਾਉਣਾ, ਤੇ ਬਹੁਤ ਖੂਬਸੂਰਤ ਇਹ ਗੱਲ ਆ ਕਿ ਨਸ਼ੇ ਦੇ ਪਿੱਛੇ ਪੂਰੀ ਤਰ੍ਹਾਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੱਥ ਧੋ ਕੇ ਪੈ ਚੁੱਕੀ ਏ। ਇਸੇ ਤਹਿਤ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਬਹੁਤ ਜ਼ਿਆਦਾ ਮੰਨੇ ਪਰਮੰਨੇ ਏਰੀਏ ਦੇ ਵਿੱਚ, ਜਿਹਨੂੰ ਕਿ ਗਾਂਧੀਨਗਰ ਕੈਂਪ ਕਹਿੰਦੇ ਨੇ, ਉਹਦੇ ਵਿੱਚ ਅੱਜ ਫੇਰ ਪੁਲਿਸ ਨੇ ਜਿਹੜਾ ਆ ਉਹ ਛਾਪੇਮਾਰੀ ਕੀਤੀ। ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਆ ਉਹਨਾਂ ਨੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜਾ ਆ ਉਹ ਜਾ ਕੇ ਤੇ ਛਾਪੇਮਾਰੀ ਕਰਦੇ ਹੋਏ ਹਰ ਘਰ ਦੀ ਫੋਲਾ ਫਲਾਈ ਕੀਤੀ ਤੇ ਨਸ਼ੇ ਨੂੰ ਜਿਹੜਾ ਆ ਉਹ ਪਣਕਣ ਤੋਂ ਰੋਕਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੁਲਿਸ ਦੇ ਇਹ ਉਪਰਾਲੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜਾ ਆ ਨਸ਼ੇ ਤਸਕਰਾਂ ਦੇ ਅੰਦਰ ਇੱਕ ਡਰ ਦਾ ਭਾਵ ਬਣਦਾ ਜਾ ਰਿਹਾ ਹੈ। ਜਿਹੜੇ ਲੋਕ ਤਾਂ ਸਿਆਣੇ ਨੇ ਉਹ ਹੌਲੀ-ਹੌਲੀ ਨਸ਼ੇ ਤੋਂ ਦੂਰ ਹੁੰਦੇ ਜਾ ਰਹੇ ਨੇ, ਪਰ ਜਿਹੜੇ ਲੋਕ ਅਜੇ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਨਹੀਂ ਡਰਦੇ, ਉਹ ਕਿਤੇ ਨਾ ਕਿਤੇ ਨਸ਼ਾ ਤਸਕਰੀ ਜਾਂ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਬਾਹਰ ਨਹੀਂ ਆ ਰਹੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਸ਼ਾ ਕਰਦੇ ਜਾ ਰਹੇ ਨੇ। ਪਰ ਜਦੋਂ ਹੀ ਪਤਾ ਲੱਗਦਾ ਹੈ ਉਦੋਂ ਹੀ ਪੰਜਾਬ ਪੁਲਿਸ ਪਹੁੰਚ ਜਾਂਦੀ ਏ ਉਹਨਾਂ ਨੂੰ ਡਿਟੇਨ ਕਰਨ ਦੇ ਲਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਕਿਵੇਂ ਘਰ ਘਰ ਜਾ ਕੇ ਜਿਹੜੀ ਹੈ ਉਹ ਫੋਲਾ ਫਲਾਈ ਕਰਕੇ ਨਸ਼ਾ ਤਸਕਰਾਂ ਦੇ ਹੌਸਲਿਆਂ ਨੂੰ ਤੋੜਿਆ ਜਾ ਰਿਹਾ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।
ਅਸੀਂ ਪੀਰੀਓਡਿਕਲੀ ਨਾ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਰੂਟੀਨ 'ਚ ਅਸੀਂ ਕਰਦੇ ਰਹਿੰਦੇ ਹਾਂ। ਅੱਜ ਪੰਜਾਬ ਦੇ ਹੋਰ ਵੀ ਡਿਸਟ੍ਰਿਕਟਸ ਦੇ ਵਿੱਚ ਅ, ਤੇ ਆਪਣੇ ਸਾਡੇ ਡਿਸਟ੍ਰਿਕਟ ਵਿੱਚ ਵੀ, ਬਾਕੀ ਸਬ ਡਿਵੀਜ਼ਨਾਂ ਵਿੱਚ ਵੀ ਕਾਸੋ ਸੇਮ ਟਾਈਮ ਚੱਲ ਰਹੇ ਨੇ। ਇਹਦੇ ਵਿੱਚ ਅਸੀਂ ਸੀਆਈਏ ਦੀ ਫੋਰਸ, ਬਾਕੀ ਸਾਡੇ ਤਿੰਨੇ ਥਾਣੇ ਦੀ force, city, civil line, Sekhwan, police line ਦੀਆਂ ਜਿਹੜੀਆਂ ਮੱਦਾਂ ਨੇ, ਬਾਕੀ ਕਾਫੀ ਅਸੀਂ ਕਰੀਬ ਪੌਣੇ ਕੁ ਦੋ ਸੌ, ਇਹ ਇੱਕ ਸੌ ਸੱਤਰ ਦੇ ਕਰੀਬ ਹੈਗੇ ਨੇ ਜਿਹੜੇ ਜਵਾਨ, ਤੇ ਉਹਨਾਂ ਦੇ ਨਾਲ ਮਿਲ ਕੇ ਤੇ ਆਪਰੇਸ਼ਨ ਕਰ ਰਹੇ ਹਾਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਆ ਨੇ। ਇਸ ਤੋਂ ਇਲਾਵਾ ਇੱਥੇ ਕਰਨ ਤੋਂ ਬਾਅਦ ਵਿੱਚੋਂ ਅਸੀਂ ਦੋ ਜਗ੍ਹਾ ਤੇ ਹੋਰ ਵੀ ਜਾਵਾਂਗੇ।
ਰਿਕਵਰੀ?
ਰਿਕਵਰੀ ਅਜੇ ਆਪਰੇਸ਼ਨ ਚੱਲ ਰਿਹਾ ਜੀ, ਤੇ ਜੇ ਤੁਸੀਂ ਵੀ ਜਿਸ ਤਰ੍ਹਾਂ ਅੰਦਰੋਂ ਦੇਖ ਕੇ ਆਏ ਹੋ ਕਿ ਬਾਕੀ ਅਜੇ ਚੱਲਦਾ ਪਿਆ, ਬਾਕੀ ਬਾਕੀ ਬਾਅਦ ਦੁਪਹਿਰ ਤੱਕ ਅ, ਪਤਾ ਲੱਗ ਜਾਏਗਾ ਤਿੰਨ ਵਜੇ ਤੱਕ ਕੀ ਸਾਰੀ ਜਿਸ ਲਈ ਹੀ ਕੰਪਾਈਲ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਵਿੱਚੋਂ ਮੈਂ ਦੋ ਏਰੀਆ ਹੋਰ ਕਰਨਾ ਚਾਹੁੰਦਾ।
ਸਰ, ਇਸ ਤਰ੍ਹਾਂ ਸਰ, ਇਸ ਤਰ੍ਹਾਂ ਦੇ ਆਪਰੇਸ਼ਨ ਦੇ ਨਾਲ ਕਿੰਨਾ ਕੁ ਲੱਗਦਾ ਕਿ ਨਸ਼ੇ ਦੇ ਉੱਤੇ ਠੱਲ ਪਾਊ?
ਨਹੀਂ, ਇਹ ਜਿਹੜਾ ਆਮ ਤੌਰ ਤੇ ਐਕਸਪੈਕਟ ਕੀਤਾ ਜਾਂਦਾ ਅਰਲੀ ਮਾਰਨਿੰਗ ਹੋ ਜਾਏਗਾ ਜਾਂ ਦੂਸਰਾ ਜਗ੍ਹਾ, ਇਹ ਇਸ ਵੇਲੇ ਤੱਕ ਕੋਈ ਕਿਸੇ ਨੂੰ ਕੋਈ ਐਕਸਪੈਕਟ ਨਹੀਂ ਕਰਦੇ। ਜਿੱਥੋਂ ਜਿੱਥੋਂ ਸਾਨੂੰ ਕੰਪਲੇਂਟ ਮਿਲਦੀ ਹੈ ਕਿ ਜਿਸ ਟਾਈਮ ਦੇ ਮੁਤਾਬਕ ਕਰਦੇ ਨੇ, ਸਾਡੇ ਆਇਡੈਂਟੀਫਾਈਡ ਹੈਗੇ ਨੇ ਘਰ ਤੇ ਜਾਂ ਦੂਸਰੇ ਜਿਹੜੇ ਵਿਅਕਤੀ ਵੀ ਆਇਡੈਂਟੀਫਾਈਡ ਨੇ, ਅਸੀਂ ਉਹਦੇ ਮੁਤਾਬਕ ਹੀ ਇਹੀ ਕਰੀਦਾ ਜੀ। ਤੇ ਇਨ ਪਾਸਟ ਵੀ ਸਾਨੂੰ ਇਹਦੇ ਵਿੱਚ ਕਾਮਯਾਬੀਆਂ ਮਿਲੀਆਂ ਨੇ ਤੇ ਅੱਜ ਵੀ ਜ਼ਰੂਰ ਮਿਲਣਗੀਆਂ।